ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਜਮਾਂ ਤਾਜੀ ਸੂਈ ਸਵਾਈ, ਬੱਚਾ ਵੀ ਹਜੇ ਖੜ ਨਹੀਂ ਲੱਗਾ, ਗਿੱਲਾ ਹੀ ਪਿਆ, ਖੁਰੀਆਂ ਤੁਸੀਂ ਵੇਖ ਸਕਦੇ ਖੱਟੀਆਂ ਪਈਆਂ ਹਜੇ ਜਮਾਂ।
ਹੁਣੇ ਸੂਈ, ਮਗਰ ਵੱਛੀ ਆ।
ਮਗਰ ਵੱਛੀ ਫੀਮੇਲ ਕਾਫ ਬਛੜੀ ਤੇ ਇੱਕ ਗੱਭਣ ਵੱਛੀ, ਦੋ ਨਗ ਸੇਲ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ,
ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਚਾਲੀ ਬਾਈ ਛੇ ਪੱਚੀ, ਨੜਿਨਵੇਂ ਇੱਕ ਚਾਲੀ ਬਾਈ ਛੇ ਪੱਚੀ।
ਜੋੜਾ ਬਾਈ?
ਹਾਂਜੀ, ਜੋੜਾ ਜੀ।
ਕਿੰਨਵਾਂ ਸੂਆ ਸੂਈ ਸਵਾਈ ਦਾ?
ਬਸ ਦੂਜਾ ਦੂ ਘਰਾਂ ਨੇ ਜਿੱਥੋਂ ਲਈ ਉਹਨਾਂ ਨੇ ਦੂਜਾ ਹੀ ਦੱਸਿਆ। ਕੋਈ ਆਪਦੇ ਸਮਝ ਨਾਲ ਲੈ ਲਵੇ, ਕੋਈ ਦੂਜਾ ਕਹਿ ਲਵੇ ਜਾਂ ਤੀਜਾ, ਦੂਜਾ ਤੀਜਾ ਸੂਆ ਹੀ ਆ ਤੇ ਹੁਣੇ ਸੂਈ ਆ ਘੰਟਾ ਪਹਿਲਾਂ,
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਤੇ ਜੇ ਰਜੇ ਪੈਣੀ ਆ। ਘਰ ਆਂ ਦੱਸਿਆ ਵੀ ਪੱਚੀ ਪਲੱਸ ਦੀ, ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਕਿਸੇ ਨੇ ਦੂਜਾ ਮੰਨਣੀ ਦੂਜਾ ਮੰਨ ਲੇ, ਤੀਜਾ ਮੰਨਣੀ ਤੀਜਾ ਮੰਨ ਲੇ। ਘੰਟਾ ਕੀ ਹੋਇਆ ਵੀਰ ਕਹਿੰਦਾ ਸੂਈ ਨੂੰ, ਜੇਰ ਪੈਣੀ ਹਜੇ ਬਾਕੀ ਆ। ਬਾਕੀ ਤੁਹਾਨੂੰ ਪ੍ਰੂਫ ਵਿਖਾ ਹੀ ਦਿੱਤਾ ਕਿ ਬੱਚਾ ਖੜ ਨਹੀਂ ਲੱਗਾ ਜੇ, ਗਿੱਲਾ ਹੀ ਪਿਆ, ਖੁਰੀਆਂ ਵੀ ਅਜੇ ਖੱਟੀਆਂ ਹੀ ਪਈਆਂ। ਜਿੰਨਾ ਤੋਂ ਲਈ ਉਹ ਦੱਸਦੇ ਪੱਚੀ ਪਲੱਸ ਦੁੱਧ ਚੋਇਆ, ਪਰ ਬਾਈ ਕਹਿੰਦਾ ਵੀਹ ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ। ਐਡੀ ਵਹਿੜ ਜੇ ਵੀਹ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ। ਬਾਕੀ ਹੁਣ ਰੁੱਤ ਵਧੀਆ ਆ ਗਈ ਹੈ, ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਹਵਾਨਾ ਵੀ ਸੋਹਣਾ ਵੱਡਾ ਤਿਆਰ ਕੀਤਾ, ਥਣ ਵੀ ਪੂਰਾ ਚੰਗਾ, ਮੱਝ ਵਾਲਾ ਮੋਟਾ ਹੱਥੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਸੂਈ ਸਵਾਈ ਹੈਗੀ, ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ ਅਗਲਾ। ਫੁੱਲ ਵੱਡੀ ਵਹਿੜ ਤੇ ਇੱਕ ਮਗਰ ਗਿਫਟ ਹੈ, ਫੀਮੇਲ ਕਫ ਬਛੜੀ। ਜੇ ਬੱਚਾ ਹੁੰਦਾ ਲੈ ਜਾਣਾ ਫੇਰ ਵੀ ਪੈਣਾ ਸੀ ਨਾਲ, ਪਰ ਵੱਛੀ ਹੈ। ਇਹਦੇ ਨਾਲ ਚਲੋ ਇੰਨਾ ਫਾਇਦਾ ਹੋ ਜਾਂਦਾ ਘਰ ਵਾਲੇ ਪਰਿਵਾਰ ਦਾ ਕਿ ਜਿਹੜਾ ਤੁਸੀਂ ਦੁੱਧ ਛੱਡੋਗੇ ਇਹਨੂੰ ਦੋ ਮਹੀਨੇ, ਉਹ ਰਾਸ ਆਜੂ, ਆਉਂਦੇ ਸਮੇਂ ਸਵੇਰ ਨੂੰ ਮਗਰ ਵਹਿੜ ਤਿਆਰ ਹੋ ਜੂ। ਮੁੱਲ ਪਾਲ ਜਾਇਜ਼ ਜਿਹਾ ਲੈਣ ਦੇਣ ਵਾਲਾ, ਅਗਲਾ ਆਵੇ ਤੇ ਲੈ ਜੇ।
ਅੱਸੀ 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 ਹਜ਼ਾਰ ਰੁਪਇਆ ਮਾਨਤਾਨ ਕਰਦੇ ਆਂ ਵਿੱਚ।
ਅੱਸੀ ਹਜ਼ਾਰ ਮੁੱਲ ਹੈ, ਮਾਨਤਾਨ ਬਾਈ ਕਹਿੰਦਾ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਥਣਾਂ ਦੀ ਸਾਫ ਸੁਥਰੀ ਹੈ, ਕੋਈ ਫੋਟ ਛਾਂਗ ਨਹੀਂ, ਸੋਹਣੀ ਵਹਿੜ ਵੱਡੀ।
ਬਸ ਇਹ ਤਾਂ ਹੁਣੇ ਸੂਈ ਆ, ਬਸ ਥੋੜਾ ਟਾਈਮ ਹੀ ਹੋਇਆ ਇਹਨੂੰ ਸੂਈ ਨੂੰ।
ਹੂੰ ਸੂਈ ਵੀ ਹੈ। ਬਾਕੀ ਤੁਹਾਨੂੰ ਸਾਰਾ ਕੁਝ ਪ੍ਰੂਫ ਵਿਖਾ ਵੀ ਦਿੱਤਾ, ਬੱਚਾ ਹਜੇ ਗਿੱਲਾ ਹੀ ਪਿਆ, ਖੜਨ ਲੱਗਿਆ ਨਹੀਂ। ਮਾਨਤਾਨ ਹੋ ਜੂ, ਵੀਹ ਵੀਹ ਤੋਂ ਪੱਚੀ ਕਿਲੋ ਦੇ ਵਿੱਚ ਵਿੱਚ ਇੱਥੇ ਖੁੱਲਾ ਦੁੱਧ ਪਿਆ ਜੂ।
ਖੁੱਲਾ ਦੁੱਧ ਪਿਆ ਜੂ, ਆਪਾਂ ਵੀਹ ਪਲੱਸ ਵੀਹ ਕਹਿ ਕੇ ਦੇਣੀ ਅਗਲੇ ਨੂੰ। ਅਗਲੇ ਯਾਰ ਦੁੱਧ ਚੌਵੀ ਪੱਚੀ ਕਿਲੋ ਦੇਊਗੀ, ਆਪਾਂ ਵੀਹ ਕਹਿ ਕੇ ਦੇਣੀ ਆ।
ਸਹੀ ਆ। ਦੋ ਨੰਬਰ ਤੇ ਆ ਜਾ।
ਇਹ ਦੂਜਾ ਸੂਆ ਸੂੰਦੀ ਵੀਰੇ, ਦਿਨ ਦੇ ਤਕਰੀਬਨ ਇੱਕ ਹਫ਼ਤਾ ਬਾਕੀ ਪਿਆ।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਪਿਆ ਜੂ?
ਇਹ ਵੀ ਵੀਹ ਪਲੱਸ ਵਾਲੀ ਆ।
ਹੂੰ ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਦੂਜੇ ਸੂਏ ਸੂੰਦੀ ਆ, ਹਫਤੇ ਦੀ ਕੱਚੀ ਆ, ਇਹ ਵੀ ਵੀਹ ਕਿਲੋ ਦੁੱਧ ਪੈ ਜੂ। ਬਾਕੀ ਵੱਡੀ ਵਹਿੜ ਆ, ਜੇ ਇੰਨਾ ਦੁੱਧ ਇਹ ਵੱਡੀਆਂ ਵਹਿੜਾਂ ਨਹੀਂ ਦਿੰਦੀਆਂ ਫਿਰ ਦੇਣਾ ਵੀ ਕਿਹੜੀ ਨੇ ਆ। ਵਜਨ ਬਹੁਤ ਹੈ, ਮੱਝਾਂ ਵਰਗਾ ਪਿੱਠ ਪੁੜਾ, ਵਲ ਢਿੱਲਾਂ ਪਈਆਂ ਬਹੁਤ ਹੈ। ਇੱਕ ਹਫਤੇ ਦੀ ਡੇਟ ਮੁਤਾਬਕ ਕੱਚੀ ਹੈ, ਪੰਜ ਸੱਤ ਦਿਨ ਅਗਲਾ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਆ। ਇਹ ਵੀ ਇੱਕ ਨੰਬਰ ਵਹਿੜ ਵਾਂਗੂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਥਣ ਇਹਦਾ ਵੀ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਭਾਵੇਂ ਹੱਥੀਂ ਚਵਾਈ ਕਰ ਲਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ।
ਤੀਹ ਸੌ ਦੋਨੇ ਚੰਗੀਆਂ, ਜਿੱਥੇ ਮਰਜ਼ੀ ਬੈਠੇ।
ਸੀਲ ਸਾਊ ਦੋਵੇਂ ਚੰਗੀਆਂ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ, ਇੰਨੀਆਂ ਠੰਡੀਆਂ। ਬਾਕੀ ਜਾਤ ਵਾਲੀਆਂ ਵਹਿੜਾਂ, ਜਾਤ ਵਾਲੀ ਲੱਤ ਥੋੜੀ ਮਾਰਦੀ ਹੁੰਦੀ ਆ, ਢਾਂਡੀ ਨੇ ਲੱਤ ਸਿੱਟਣੀ ਹੁੰਦੀ ਆ। ਥਣ ਦੂਸਰੀ ਸਾਈਡ ਤੋਂ ਵੀ ਵੇਖ ਲਓ, ਇੱਕ ਨੰਬਰ ਦੇ ਪੂਰਾ ਚੰਗਾ ਮੋਟਾ ਜਾਨ ਵਾਲਾ ਥਣ ਹੈ। ਥਣ ਇਹਦੇ ਵੀ ਪੂਰੇ ਚੰਗੇ ਆ, ਗੁਲਾਬੀ ਥਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਇਹਦਾ ਵੀ ਜਾਇਜ਼ ਜਿਹਾ ਮੁੱਲ।
ਇਹਦਾ ਕੱਚੀ ਕਰਕੇ ਅੱਜ ਪਝੱਤਰ ਹਜ਼ਾਰ ਰੁਪਇਆ, ਉਹ ਪਝੱਤਰ ਚ ਮਾਨ ਕਰ ਦਾਂਗੇ।
ਠੀਕ ਹੈ, ਸੂਈ ਹੁੰਦੀ ਇਹਦਾ ਵੀ ਅੱਸੀ ਹਜ਼ਾਰ ਆਉਣਾ ਹੈ।
ਸੂਈ ਹੁੰਦੀ ਫਿਰ ਅੱਸੀ ਆ। ਵੱਡੀ ਆ, ਪਲੀ ਆ, ਤਾਜੀ ਆ, ਕੋਈ ਐ ਨਹੀਂ ਵੀ ਸਾਫ ਸੰਭਾਈ ਆ, ਲੋਕੀ ਆ ਕਿਸੇ ਪਾਸੋਂ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ। ਬਾਕੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਤਾਂ ਵੱਡੀਆਂ ਤੋਕੜਾਂ ਵਹਿੜਾਂ ਵਿਕੀ ਜਾਂਦੀਆਂ, ਦਸ ਦਸ ਪੰਦਰਾਂ ਪੰਦਰਾਂ ਕਿਲੋ ਦੁੱਧ ਵਾਲੀਆਂ। ਇਹ ਤਾਂ ਫੇਰ ਕਰਮ ਵਾਲੀਆਂ ਸਿਆਲੋ ਸਿਆਲ ਵਧੀਆ ਖੁੱਲਾ ਦੁੱਧ ਪਿਆਉਣਗੀਆਂ। ਤੇ ਜਿਹੜੀ ਆਪਾਂ ਤੋਕੜ ਲੈ ਲੈਂਦੇ ਆ, ਉਹ ਅਗਲਾ ਕਹਿੰਦਾ ਬਾਈ ਯਾਰ ਛੇ ਮਹੀਨੇ ਹੋ ਗਏ ਸੂਈ ਨੂੰ, ਪਤਾ ਨਹੀਂ ਛੇ ਮਹੀਨੇ ਦੀ ਸੂਈ ਆ ਕਿ ਡੇਢ ਸਾਲ ਦੀ ਸੂਈ ਆ, ਕਿਉਂਕਿ ਹਾਂ ਅੱਜ ਕੱਲ੍ਹ ਇਮਾਨਦਾਰੀ ਬਾਹਲੀ ਤਾਂ ਹੈ ਨਹੀਂ ਗੀ।
ਪਤਾ ਨਹੀਂ ਸੂਈ ਕਦੋਂ ਦੀ ਹੁੰਦੀ।
ਬਾਕੀ ਫੋਨ ਨੰਬਰ ਸਕਰੀਨ ਤੇ ਆ। ਫੁੱਲ ਚੰਗੀਆਂ ਵਹਿੜਾਂ, ਪ੍ਰਾਈਸ ਜਾਇਜ਼ ਹੀ ਆ। ਦੋ ਨੰਬਰ ਪਝੱਤਰ ਹਜ਼ਾਰ ਦੀ ਮਾਨਤਾਨ ਹੋ ਜੂ। ਜੇ ਕੋਈ ਇੱਕ ਨੰਬਰ ਲੈਣ ਦਾ ਚਾਹਵਾਨ, ਸੂਈ ਸਵਾਈ ਅੱਸੀ ਹਜ਼ਾਰ ਦੀ। ਇਹ ਜੋੜਾ ਵਹਿੜਾਂ ਦਾ ਸੇਲ ਹੈ, ਫੁੱਲ ਵੱਡੀਆਂ ਵਹਿੜਾਂ ਚੰਗੇ ਦੁੱਧ ਵਾਲੀਆਂ, ਵੀਹ ਤੋਂ ਪੱਚੀ ਕਿਲੋ ਦੇ ਵਿੱਚ ਵਿੱਚ ਦੋਵੇਂ ਵਹਿੜਾਂ ਖੁੱਲਾ ਦੁੱਧ ਪਿਆ ਦੇਣਗੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਪਿੰਡ ਚੰਦ ਪੁਰਾਣੇ 'ਚ ਦੋ ਨਾਂ ਖੜੇ ਆ, ਫੋਨ ਨੰਬਰ ਸਕਰੀਨ ਤੇ ਆ, ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਤੇ ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।